Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਕਹਾਣੀ ਸੁਲੱਖਣੇ, ਜਿਸ ਦਾ ਸਿਰਲੇਖ ਹੈ ਤੇ ਲਿਖਤੁਮ ਨੇ ਡਾਕਟਰ ਮਨਦੀਪ ਗੌੜ। ਤੀਰਥਪਾਲ ਇੱਕ ਸਾਊ, ਸਮਝਦਾਰ ਤੇ ਜਜ਼ਬਾਤੀ ਨੌਜਵਾਨ ਸੀ ਤੇ ਉਹ ਇੱਕ ਪ੍ਰਤਿਭਾਸ਼ਾਲੀ ਬੁਲਾਰਾ, ਜਾਗਰੂਕ ਵਿਦਿਆਰਥੀ, ਅੰਮ੍ਰਿਤਧਾਰੀ ਸਿੱਖ ਤੇ ਮਿਹਨਤੀ ਮੁੰਡਾ ਸੀ। ਉਸ ਦੇ ਦੋਸਤ, ਰਿਸ਼ਤੇਦਾਰ, ਇਲਾਕਾ ਨਿਵਾਸੀ, ਸਾਰੇ ਅਧਿਆਪਕ ਵੀ ਉਸ ਨੂੰ ਪਸੰਦ ਕਰਦੇ ਸੀ। ਉਸ ਦਾ ਪਿੰਡ ਸੀ ਮੰਡੀ ਕਲਾਂ, ਰਾਮਪੁਰਾ ਮੌੜ ਮਾਰਗ ਤੇ। ਉਹ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੇ ਵਿੱਚ ਧਰਮ ਅਧਿਐਨ ਵਿਸ਼ੇ ਦੀ MA ਕਰ ਰਿਹਾ ਸੀ। ਪੜ੍ਹ ਲਿਖ ਕੇ ਚੰਗਾ ਅਧਿਆਪਕ ਬਣਨਾ ਤੀਰਥਪਾਲ ਦਾ ਸੁਪਨਾ ਸੀ ਤੇ ਸਾਰੇ ਇਲਾਕੇ ਦੇ ਅੰਦਰ ਵੱਡੇ ਉਸ ਨੂੰ ਮਾਸਟਰ ਤੇ ਛੋਟੇ ਉਸ ਨੂੰ ਪ੍ਰਧਾਨ ਕਹਿ ਕੇ ਬੁਲਾਉਂਦੇ ਸੀ, ਕਿਉਂਕਿ ਵਿਦਿਆਰਥੀ ਯੂਨੀਅਨ ਦੇ ਵਿੱਚ ਵੀ ਤੀਰਥਪਾਲ ਬਹੁਤ ਸਰਗਰਮ ਸੀ ਤੇ ਉਸ ਦੇ ਮਾਂ-ਬਾਪ ਦੀ ਉਹ ਇਕਲੌਤੀ ਸੰਤਾਨ ਸੀ ਤੇ ਉਸ ਦਾ ਪਿਤਾ ਪਿੰਡ ਦੇ ਵਿੱਚ ਖੇਤੀ ਸੰਦਾਂ ਦੀ ਵਰਕਸ਼ਾਪ, ਜਾਣੀ ਕਿ ਟਰੈਕਟਰ ਤੇ ਕੰਬਾਈਨ ਮਿਸਤਰੀ ਦਾ ਕੰਮ ਕਰਦਾ ਸੀ ਤੇ ਘਰ ਦੇ ਬਾਹਰ ਹੀ ਪਿੰਡ ਦੇ ਮੁੱਖ ਰਸਤੇ ਤੇ ਉਹਨਾਂ ਦੀ ਦੁਕਾਨ ਸੀ, ਜਿਸ ਦਾ ਨਾਂ ਸੀ ਕਲਸੀ ਐਗਰੋ ਵਰਕਸ਼ਾਪ। ਇਕਲੌਤੀ ਔਲਾਦ ਹੋਣ ਦੇ ਬਾਵਜੂਦ ਤੀਰਥਪਾਲ ਦੇ ਮਾਪਿਆਂ ਨੇ ਕਦੇ ਵੀ ਉਸ ਦੇ ਨਿੱਜੀ ਫੈਸਲੇ 'ਚ ਦਖਲਅੰਦਾਜ਼ੀ ਨਹੀਂ ਸੀ ਕੀਤੀ। ਅਜੋਕੀ ਪੀੜ੍ਹੀ ਦੇ ਹੋਰ ਨੌਜਵਾਨਾਂ ਵਾਂਗ ਤੀਰਥਪਾਲ ਨੇ ਵੀ ਕਦੇ ਕਿਸੇ ਬਾਹਰਲੇ ਮੁਲਕ ਤੁਰ ਜਾਣ ਦਾ ਸੁਪਨਾ ਨਹੀਂ ਸੀ ਸੰਜੋਇਆ ਤੇ ਸਿੱਖੀ ਦੀ ਦਾਤ ਤੀਰਥਪਾਲ ਨੂੰ ਆਪਣੀ ਦਾਦੀ ਜੀ ਤੋਂ ਹੀ ਵਿਰਾਸਤ ਵਿੱਚ ਮਿਲੀ ਸੀ। ਧਰਮ ਅਧਿਐਨ ਦੇ ਵਿਸ਼ੇ ਦਾ ਵਿਦਿਆਰਥੀ ਹੋਣ ਕਰਕੇ ਉਸ ਦੀ ਸੋਚ ਪੂਰੀ ਤਰ੍ਹਾਂ ਆਜ਼ਾਦ ਖਿਆਲਾਤ ਦੀ ਸੀ। ਹਰ ਧਰਮ ਦੇ ਵਿੱਚ ਡੂੰਘੀ ਦਿਲਚਸਪੀ ਹੋਣ ਕਰਕੇ ਤੀਰਥ ਸਭ ਧਰਮਾਂ ਦਾ ਸਤਿਕਾਰ ਕਰਦਾ ਸੀ। ਸ਼ਾਇਦ ਇਸੇ ਕਰਕੇ ਉਸ ਦੇ ਕੁਝ ਜਮਾਤੀ ਉਸ ਨੂੰ ਧਰਮੀ ਕਾਮਰੇਡ ਕਹਿ ਕੇ ਵੀ ਛੇੜਦੇ ਸੀ। ਸਿੱਖੀ ਸਿਦਕ ਅੰਦਰ ਉਸ ਦੀ ਆਸਥਾ ਸਵੈ ਅਨੁਸ਼ਾਸਨ ਤੋਂ ਪ੍ਰੇਰਿਤ ਸੀ। ਤੀਰਥਪਾਲ ਆਪਣੇ ਧਰਮ ਨੂੰ, ਉਹ ਧਰਮ ਨੂੰ ਖੁਦ ਦੀ ਨਿਰੰਤਰ ਤੇ ਬਿਹਤਰੀ ਵਾਲੀ ਪ੍ਰਕਿਰਿਆ ਦੇ ਤੌਰ ਤੇ ਵੇਖਦਾ ਸੀ। ਹਾਲਾਂਕਿ ਇਸ ਲਈ ਉਸ ਨੂੰ ਆਪਣੇ ਜਣੇ ਖਣੇ ਦਾ ਆਪੂ ਬਣੇ ਵਿਦਵਾਨ ਵਾਂਗੂ ਦੂਜਿਆਂ ਤੇ ਥਾਣੇਦਾਰੀ ਕਰਨ ਨੂੰ ਜਾਇਜ਼ ਨਹੀਂ ਸੀ ਲੱਗਦਾ, ਪਰ ਪ੍ਰੋਫੈਸ਼ਨਲ ਟਰੋਲਰਾਂ ਜੋ ਇੰਟਰਨੈਟ, ਫੇਸਬੁੱਕ ਤੇ ਦੂਸਰਿਆਂ ਨੂੰ ਧਮਕਾਉਣ ਲਈ ਵਰਤੇ ਜਾਂਦੇ ਨੇ, ਉਹ ਉਹਨਾਂ ਨੂੰ ਝੱਟ ਪਹਿਚਾਣ ਲੈਂਦਾ ਸੀ ਤੇ ਉਹਨਾਂ ਨੂੰ ਬਲੌਕ ਮਾਰ ਦਿੰਦਾ ਸੀਗਾ, ਕਿਉਂਕਿ ਉਹ ਆਪਣੇ ਕੁਝ ਮੁੱਦਿਆਂ ਨੂੰ ਲੈ ਕੇ ਫੇਸਬੁੱਕ ਤੇ ਆਪਣੇ ਵਿਚਾਰ ਲਿਖਦਾ ਰਹਿੰਦਾ ਸੀ। ਸਟੂਡੈਂਟ ਯੂਨੀਅਨ ਦਾ ਕਾਰਕੁਨ ਹੋਣ ਕਰਕੇ ਹਜ਼ਾਰਾਂ ਮੁੰਡੇ ਕੁੜੀਆਂ ਤੀਰਥਪਾਲ ਦੇ ਸੋਸ਼ਲ ਮੀਡੀਆ ਪੇਜਾਂ ਨਾਲ ਜੁੜੇ ਹੋਏ ਸਨ ਤੇ ਉਸਨੇ ਕਦੇ ਵੀ ਕੋਈ ਅਜਿਹੀ ਪੋਸਟ ਨਹੀਂ ਸੀ ਪਾਈ ਜਿਸ ਉੱਤੇ ਕਦੇ ਕਿਸੇ ਨੂੰ ਇਤਰਾਜ਼ ਹੋਇਆ ਹੋਵੇ, ਨਾ ਹੀ ਉਸਨੇ ਕਦੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਸੀ। ਜਾਣੀ ਕਿ ਬੜੇ ਸੰਜੀਦਗੀ ਵਾਲੇ ਵਿਚਾਰ ਉਹ ਇੰਟਰਨੈਟ ਤੇ ਲਿਖਦਾ ਸੀ ਤੇ ਇਸ ਤਰ੍ਹਾਂ ਦੇ ਸਵਾਲ ਜਵਾਬ ਉਹ ਲਿਖਦਾ ਸੀ। ਇਸ ਇੰਟਰਨੈਟ ਯੁੱਗ ਦੇ ਵਿੱਚ ਉਹ ਇਲਾਜ ਨਾਲੋਂ ਪਰਹੇਜ਼ ਚੰਗਾ ਵਾਲੀ ਫਿਲਾਸਫੀ ਤੇ ਚੱਲਦਾ ਸੀ, ਕਿਉਂਕਿ ਇਸ ਦੇ ਪਿਛੋਕੜ ਦੇ ਵਿੱਚ ਉਸ ਨਾਲ ਵਾਪਰੀਆਂ ਕੁਝ ਘਟਨਾਵਾਂ ਸਨ ਜਿਨ੍ਹਾਂ ਨੇ ਜ਼ਿੰਦਗੀ ਪ੍ਰਤੀ ਤੀਰਥਪਾਲ ਦੇ ਨਜ਼ਰੀਏ ਦੇ ਵਿੱਚ ਕਾਫੀ ਤਬਦੀਲੀ ਲਿਆਂਦੀ। ਤੀਰਥਪਾਲ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੇ ਵਿੱਚ BA ਭਾਗ ਪਹਿਲਾ ਦੇ ਵਿੱਚ ਜਦੋਂ ਦਾਖਲ ਹੋਇਆ, 3 ਕੁ ਮਹੀਨੇ ਬੀਤੇ ਤਾਂ ਬਰਗਾੜੀ ਦੇ ਵਿੱਚ ਵਾਪਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਘਟਨਾ ਨੇ ਲੱਖਾਂ ਸ਼ਰਧਾਲੂਆਂ ਦੇ ਜਜ਼ਬਾਤਾਂ ਨੂੰ ਭਾਰੀ ਠੇਸ ਪਹੁੰਚਾਈ ਸੀ। ਫਰੀਦਕੋਟ, ਕੋਟਕਪੂਰਾ, ਜੈਤੋ, ਭਦੌੜ, ਬਰਨਾਲਾ, ਮਾਨਸਾ, ਬਠਿੰਡਾ, ਸਾਰੇ ਇਲਾਕਿਆਂ ਦੇ ਵਿੱਚ ਹੀ ਆਸਥਾਵਾਨ ਵਿਦਿਆਰਥੀਆਂ ਨੇ ਵਿਰੋਧ ਪ੍ਰਦਰਸ਼ਨ ਤੇ ਮੋਰਚਾ ਦੇ ਵਿੱਚ ਭਾਗ ਲਿਆ ਤੇ ਬਰਗਾੜੀ ਦੇ ਆਲੇ ਦੁਆਲੇ ਵੱਡੇ ਇਕੱਠਾਂ ਦੇ ਵਿੱਚ ਉਹ ਸ਼ਾਮਲ ਹੁੰਦੇ ਰਹੇ। 13 ਅਕਤੂਬਰ 2015 ਦੀ ਸ਼ਾਮ ਨੂੰ ਤੀਰਥਪਾਲ ਸਿੰਘ, ਜੀਵਨਜੋਤ ਅਤੇ ਕੁਝ ਹੋਰ ਸਾਥੀ ਇਸ ਮੋਰਚੇ ਸ਼ਾਮਲ ਹੋਣ ਲਈ ਪਹੁੰਚੇ ਤਾਂ ਉਹਨਾਂ ਨੂੰ ਬਹਿਬਲ ਕਲਾਂ ਤੇ ਕੋਟਕਪੂਰਾ ਵਿਖੇ ਚੱਲ ਰਹੇ ਧਰਨੇ ਦਾ ਪਤਾ ਲੱਗਾ। ਤੀਰਥਪਾਲ ਹੋਰਾਂ ਨੇ ਕੋਟਕਪੂਰੇ ਵਾਲੇ ਧਰਨੇ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਲਿਆ। ਸ਼ਾਮੀ 7:30 ਵਜੇ ਉੱਥੇ ਪਹੁੰਚੇ ਤਾਂ ਮਾਹੌਲ ਦੇ ਵਿੱਚ ਕੁਝ ਅਜੀਬ ਜਿਹਾ ਤਣਾਅ ਸੀ। ਵਿਰੋਧ ਪ੍ਰਦਰਸ਼ਨ ਦੇ ਵਿੱਚ ਭਾਗ ਲੈਣ ਵਾਲੀਆਂ ਸੰਗਤਾਂ ਨਿਰੰਤਰ ਗੁਰਬਾਣੀ ਦਾ ਪਾਠ ਕਰ ਰਹੀਆਂ ਸਨ। ਧਰਨੇ ਵਾਲੀ ਥਾਂ ਦੇ ਇਰਦ-ਗਿਰਦ ਘੇਰਾ ਪਾ ਕੇ ਖੜ੍ਹੀ ਪੁਲਿਸ ਵੱਲੋਂ ਵਾਰ-ਵਾਰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਜਾ ਰਹੀ ਸੀ। ਪਾਠ ਕਾਫੀ ਦੇਰ ਚੱਲਦਾ ਰਿਹਾ ਤੇ 11 ਕੁ ਵਜੇ ਤੀਰਥ ਅਤੇ ਉਸਦੇ ਸਾਥੀ ਲੰਗਰ ਛਕ ਕੇ ਨੇੜੇ ਵਿਛੀ ਦਰੀ ਤੇ ਹੀ ਸੌਂ ਗਏ। ਸਵੇਰੇ 6:30 ਵਜੇ ਇਰਦ ਗਿਰਦ ਖੜ੍ਹੀ ਪੁਲਿਸ ਦੇ ਲਾਊਡ ਸਪੀਕਰ ਚੇਤਾਵਨੀ ਦੀਆਂ ਅਨਾਉਂਸਮੈਂਟਾਂ ਦੇ ਸ਼ੋਰ ਮਚਾਉਣ ਤੇ ਲਾਠੀਚਾਰਜ ਸ਼ੁਰੂ ਹੋ ਗਿਆ। ਦਰੀਆਂ ਉੱਤੇ ਲੇਟੀ ਸੰਗਤ ਵਿੱਚ ਹਫੜਾ ਦਫੜੀ ਮੱਚ ਗਈ ਤੇ ਅੰਨ੍ਹੇਵਾਹ ਲੋਕ ਜਿੱਧਰ ਮੂੰਹ ਹੋਇਆ ਦੌੜਨ ਲੱਗੇ। ਤੀਰਥ ਨੇ ਕੋਲ ਪਏ ਜੀਵਨਜੋਤ ਨੂੰ ਮੋਢਿਓਂ ਫੜ ਕੇ ਹਲੂਣਿਆ ਤੇ ਉਸ ਨੇ ਵੀ ਬਿਨਾਂ ਵੇਖਿਆਂ ਇੱਕ ਪਾਸੇ ਨੂੰ ਭੱਜਣ ਲੱਗੇ। ਉਹ ਹਾਲੇ 40 ਕੁ ਮੀਟਰ ਦੂਰ ਗਏ ਸਨ ਕਿ ਨੱਠ ਰਹੇ ਤੀਰਥ ਨੂੰ ਅਚਾਨਕ ਆਪਣੀ ਲੱਤ ਦੇ ਵਿੱਚ ਕੁਝ ਗਰਮ ਜਿਹੀ ਚੀਜ਼ ਚੁੱਭਦੀ ਮਹਿਸੂਸ ਹੋਈ। ਉਹ 60 ਕੁ ਮੀਟਰ ਦੂਰੋਂ ਉਸਨੇ ਧਮਾਕੇ ਜਿਹੇ ਸੁਣੇ ਤੇ ਲੱਤ ਸੁੰਨ ਹੋਣ ਕਰਕੇ ਉਹ ਦੌੜਦਾ ਦੌੜਦਾ ਡਿੱਗ ਪਿਆ। ਕੋਲੋਂ ਭੱਜਦੀ ਭੀੜ ਦੇ ਵਿੱਚੋਂ ਛੇਤੀ ਛੇਤੀ ਹੀ ਗੋਲੀ ਚੱਲ ਪਈ, ਗੋਲੀ ਚੱਲ ਪਈ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਸ ਤੋਂ ਪਹਿਲਾਂ ਕਿ ਤੀਰਥ ਨੂੰ ਕੁਝ ਸਮਝ ਆਉਂਦੀ ਤੇ ਉਸ ਦੀ ਲੱਤ ਅੰਦਰ ਜ਼ਬਰਦਸਤ ਪੀੜ ਸ਼ੁਰੂ ਹੋਈ। ਘਬਰਾ ਕੇ ਉਸਨੇ ਦਰਦ ਵਾਲੀ ਥਾਂ ਤੇ ਹੱਥ ਲਾਇਆ ਤਾਂ ਉਸ ਦਾ ਹੱਥ ਖੂਨ ਨਾਲ ਲੱਥਪੱਥ ਸੀ ਤੇ ਪਜਾਮਾ ਭਿੱਜ ਚੁੱਕਾ ਸੀ। ਤੇ ਤੀਰਥ ਦੀਆਂ ਅੱਖਾਂ ਅੱਗੇ ਖੂਨ ਵਹਿਣ ਦੇ ਨਾਲ ਹਨੇਰਾ ਛਾ ਗਿਆ ਤੇ ਦਿਮਾਗ ਅੰਦਰ ਦਾਦਾ ਦਾਦੀ, ਮਾਪਿਆਂ ਤੇ ਸ਼ੁਭ ਚਿੰਤਕਾਂ ਦੀਆਂ ਆਖੀਆਂ ਗੱਲਾਂ ਗੂੰਜ ਰਹੀਆਂ ਸਨ ਤੇ ਹੌਲੀ ਹੌਲੀ ਤੀਰਥ ਦੇ ਹੋਸ਼ ਹਵਾਸ਼ ਗੁੰਮ ਹੋ ਗਏ। 14 ਅਕਤੂਬਰ 2015 ਦੀ ਸਵੇਰ ਨੂੰ ਵਾਪਰੀ ਇਸ ਘਟਨਾ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਹੋਸ਼ ਆਈ। ਤਕਰੀਬਨ 6 ਸਾਲ ਬਾਅਦ ਬੜੀਆਂ ਮੁਸ਼ਕਲਾਂ ਤੇ ਲੰਬੇ ਇਲਾਜ ਉਪਰੰਤ ਉਸ ਦੀ ਲੱਤ ਠੀਕ ਹੋਈ। ਇਸ ਮਨਹੂਸ ਦਿਹਾੜੇ ਬਹਿਬਲ ਕਲਾਂ ਤੇ ਕੋਟਕਪੂਰਾ ਅੰਦਰ ਵਾਪਰੇ ਹਾਦਸਿਆਂ ਨੇ ਸਮੁੱਚੇ ਸੰਵੇਦਨਸ਼ੀਲ ਪੰਜਾਬੀਆਂ ਦੇ ਮਨਾਂ ਤੇ ਡੂੰਘਾ ਅਸਰ ਛੱਡਿਆ, ਲੇਕਿਨ ਤੀਰਥਪਾਲ ਨੂੰ ਜ਼ਿੰਦਗੀ ਦੇ ਵਿੱਚ ਨਾ ਭੁੱਲਣਯੋਗ ਸਬਕ ਇਹ ਦਿਹਾੜਾ ਛਡਾ ਗਿਆ ਤੇ ਹੁਣ ਉਹ ਸਿਆਣਿਆਂ ਦੀਆਂ ਆਖੀਆਂ ਗੱਲਾਂ ਨੂੰ ਬੜੀ ਗੰਭੀਰਤਾ ਨਾਲ ਲੈਣ ਲੱਗਾ। ਉਹ ਚਾਹੁੰਦਾ ਸੀ ਕਿ ਖੁਦ ਦੇ ਹੱਡੀਂ ਹੰਢਾ ਕੇ ਸਿੱਖੇ ਸਬਕ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਿਖਾ ਸਕੇ। ਇਸ ਲਈ ਉਸਨੇ ਇੱਕ ਚੰਗਾ ਸਿੱਖਿਅਕ ਬਣਨ ਦਾ ਫੈਸਲਾ ਲਿਆ। ਪਿਛਲੇ ਸਾਲਾਂ ਦੇ ਦੌਰਾਨ ਜ਼ਿੰਦਗੀ ਦੇ ਹਰ ਪਹਿਲੂ 'ਤੇ ਉਸਨੇ ਬੇਅੰਤ ਕਿਤਾਬਾਂ ਪੜ੍ਹੀਆਂ। ਜਿਉਂ-ਜਿਉਂ ਉਸ ਦੀ ਉਮਰ ਵੱਧ ਰਹੀ ਸੀ ਤੇ ਉਸ ਦੀ ਗਿਆਨ ਦੀ ਪਿਆਸ ਹੋਰ ਵੱਧਦੀ ਜਾ ਰਹੀ ਸੀ।
ਉਸ ਦੀ ਬੌਧਿਕਤਾ ਦਾ ਪੱਧਰ ਕਾਫੀ ਬਿਹਤਰ ਹੋ ਗਿਆ। ਮਨ ਦੇ ਵਿੱਚ ਕੁਝ ਠਹਿਰਾਓ ਜਿਹਾ ਆ ਗਿਆ ਤੇ ਅੱਲ੍ਹੜ ਉਮਰ ਵਾਲੀ ਬੇਚੈਨੀ ਦੇ ਵਿੱਚ ਭਟਕਣਾ ਕਾਫੀ ਹੱਦ ਤੱਕ ਖਤਮ ਹੋ ਗਿਆ ਤੇ ਤੀਰਥਪਾਲ ਨੇ ਤੁਰੰਤ ਫੈਸਲਾ ਲੈਣ ਦੀ ਕਾਬਲੀਅਤ ਅੰਦਰ ਕਾਫੀ ਵਾਧਾ ਕਰ ਲਿਆ। ਆਪਣੇ ਐਮਏ ਸਮੈਸਟਰ ਦੇ ਦੂਜੇ ਇਮਤਿਹਾਨ ਦੇ ਦੌਰਾਨ ਅੱਜ ਉਸ ਦਾ ਪਾਰਸੀ ਧਰਮ ਵਾਲਾ ਪਰਚਾ ਸੀ ਤੇ ਉਹ ਪੂਰੀ ਤਿਆਰੀ ਉਸ ਦੀ ਸੀ ਤੇ ਬਲਕਿ ਰਾਤ ਹੀ ਉਸਨੇ ਆਪਣੀ ਦਾਦੀ ਜੀ ਨੂੰ ਇਰਾਨ ਦੇ ਇਸ ਪੁਰਾਤਨ ਧਰਮ ਬਾਰੇ ਕਾਫੀ ਅਹਿਮ ਤੱਥਾਂ ਦਾ ਖੁਲਾਸਾ ਕੀਤਾ ਤੇ ਪੇਪਰ ਦੇ ਦੌਰਾਨ ਉਸ ਨੂੰ ਪਿਸ਼ਾਬ ਦਾ ਜ਼ੋਰ ਪਿਆ ਤਾਂ ਉਹ ਪ੍ਰੀਖਿਅਕ ਦੀ ਆਗਿਆ ਲੈ ਕੇ ਵਾਸ਼ਰੂਮ ਚਲਾ ਗਿਆ ਤੇ ਅੰਦਰੋਂ ਵਾਸ਼ਰੂਮ ਦੀ ਕੁੰਡੀ ਲਾਉਣ ਉਪਰੰਤ ਜਦੋਂ ਉਸ ਦੀ ਨਿਗਾਹ ਹੇਠਾਂ ਗਈ ਤਾਂ ਉਸਨੇ ਥੱਲੇ ਡਿੱਗੀ ਇੱਕ ਪਰਚੀ ਨਜ਼ਰ ਆਈ। ਇਸ ਪਰਚੀ ਦਾ ਸਿਰਲੇਖ ਸੀ ਪਾਰਸੀ ਧਰਮ ਦਾ ਇਤਿਹਾਸ, ਸਾਫ਼ ਵਿਖਾਈ ਦੇ ਰਿਹਾ ਸੀ। ਤੀਰਥ ਨੇ ਝੁੱਕ ਕੇ ਪਰਚੀ ਚੁੱਕੀ ਤੇ ਇਸ ਨੂੰ ਮੱਥੇ ਨੂੰ ਛੁਹਾਉਂਦਿਆਂ ਮੱਥਾ ਟੇਕ ਕੇ ਬਾਹਰ ਆ ਗਿਆ। 2-3 ਮਿੰਟ ਬਾਅਦ ਬਰਾਂਡੇ 'ਚ ਖੜ੍ਹਾ ਉਹ ਸੋਚਦਾ ਰਿਹਾ ਕਿ ਉਸਨੇ ਇਹ ਪਰਚੀ ਸਾਹਮਣੇ ਬਣੀ ਕੰਧ ਦੀ ਤਰੇੜ 'ਚ ਛੁਪਾ ਦਿੱਤੀ ਤੇ ਉਹ ਵਾਪਸ ਆ ਕੇ ਪੇਪਰ ਦੇਣ ਲੱਗ ਪਿਆ ਤੇ ਇਮਤਿਹਾਨ ਦੇ ਦੌਰਾਨ ਉਸ ਦਾ ਧਿਆਨ ਭਟਕ ਕੇ ਉਸ ਪਰਚੀ 'ਤੇ ਚਲਾ ਜਾਂਦਾ। ਉਹ ਸੋਚਣ ਲੱਗ ਪੈਂਦਾ ਕਿ ਅਗਰ ਇਸ ਪਰਚੀ ਨੂੰ ਵਰਤ ਕੇ ਸੁੱਟਣ ਵਾਲਾ ਪਾਰਸੀ ਧਰਮ ਦੇ ਇਤਿਹਾਸ ਦੀ ਪਰਚੀ ਲਿਆਇਆ ਸੀ ਤਾਂ ਲਾਜ਼ਮੀ ਤੌਰ 'ਤੇ ਪਾਰਸੀ ਧਰਮ ਗ੍ਰੰਥ ਵਾਲੇ ਸਵਾਲ ਦੀ ਪਰਚੀ ਵੀ ਲਿਆਇਆ ਹੋ ਸਕਦਾ ਹੈ। ਜੇ ਪਾਰਸੀ ਧਰਮ ਦੇ ਪੇਪਰ ਦੇ ਵਿੱਚ ਅਜਿਹਾ ਸੰਭਵ ਸੀ ਤਾਂ ਅਗਲੇ ਸਿੱਖ ਧਰਮ ਦੇ ਅਧਿਐਨ ਵਾਲੇ ਪੇਪਰ ਦੇ ਦੌਰਾਨ ਇਹੋ ਪਰਚੀ ਗੁਰਮਤਿ ਸਾਹਿਤ ਬਾਰੇ ਵੀ ਹੋ ਸਕਦੀ ਹੈ। ਇਹ ਸੋਚ ਕੇ ਉਸ ਦੀ ਰੂਹ ਕੰਬ ਗਈ। ਕੋਟਕਪੂਰਾ ਗੋਲੀ ਕਾਂਡ ਦੇ ਦੌਰਾਨ ਗੋਲੀ ਵੱਜਣ ਤੋਂ ਬਾਅਦ ਦਿਮਾਗ ਵਿੱਚ ਚੱਲਣ ਵਾਲੇ ਦ੍ਰਿਸ਼ਾਂ ਦੀ ਯਾਦ ਉਸ 'ਤੇ ਤਾਜ਼ਾ ਹੋ ਗਈ। ਉਸ ਦੇ ਮਨ ਦੇ ਵਿੱਚ ਖਿਆਲ ਉੱਭਰਿਆ, ਨਹੀਂ ਨਹੀਂ, ਮੈਂ ਦੁਬਾਰਾ ਅਜਿਹਾ ਕੁਝ ਕਿਸੇ ਹੋਰ ਨਾਲ ਨਹੀਂ ਹੋਣ ਦੇ ਸਕਦਾ। ਇੰਨੇ ਦੇ ਵਿੱਚ ਉਸਨੇ ਪ੍ਰੀਖਿਅਕ ਦੀ ਇਮਤਿਹਾਨ ਸਮਾਪਤੀ ਦੇਣ ਬਾਰੇ ਸੂਚਨਾ ਉਸ ਨੂੰ ਸੁਣਾਈ ਕਿ ਸਮਾਂ ਖਤਮ ਹੋ ਗਿਆ। ਤੀਰਥ ਦੇ ਚਿੱਤ ਨੂੰ ਬੇਚੈਨੀ ਹੋਈ। ਉਹ ਵਾਪਸ ਬਾਥਰੂਮ ਦੇ ਸਾਹਮਣੇ ਵਾਲੀ ਦੀਵਾਰ ਦੇ ਲਾਗੇ ਆ ਗਿਆ ਤੇ ਤਰੇੜ ਦੇ ਵਿੱਚ ਉਸਨੇ ਪਰਚੀ ਕੱਢ ਕੇ ਜੇਬ ਦੇ ਅੰਦਰ ਛੁਪਾ ਲਈ। ਕੁਝ ਪਲਾਂ ਬਾਅਦ ਉਹ ਕੰਟੀਨ ਦੇ ਪਿਛਾਂਹ ਗਿਆ। ਠੇਕੇਦਾਰ ਕੋਲੋਂ ਮਾਚਿਸ ਲੈ ਕੇ ਉਸ ਪਰਚੀ ਨੂੰ ਅਗਨ ਭੇਟ ਕੀਤਾ। ਰਾਖ ਇਕੱਠੀ ਕਰਕੇ ਨੇੜਿਓਂ ਲੰਘਦੀ ਪਾਣੀ ਵਾਲੀ ਖਾਲ ਦੇ ਵਿੱਚ ਤੈਰਾ ਦਿੱਤੀ। ਉਸ ਦੇ ਕਈ ਜਮਾਤੀ ਕੰਟੀਨ 'ਤੇ ਬਣੇ ਬੈਂਚ ਦੇ ਵਿੱਚੋਂ ਕੁਝ ਬੈਠੇ ਖਾ ਪੀ ਰਹੇ ਸਨ ਤੇ ਜਲਦੀ ਹੀ ਉਹ ਉਹਨਾਂ ਪਾਸ ਪਹੁੰਚਿਆ ਤੇ ਗੰਭੀਰਤਾ ਨਾਲ ਇਹ ਸਾਰੀ ਗੱਲ ਦੱਸੀ। ਕਲਾਸ ਦੇ ਵਿੱਚੋਂ ਤੀਰਥ ਦਾ ਸਭ ਤੋਂ ਕਰੀਬੀ ਦੋਸਤ ਅੰਗਦ ਵੀਰ ਬੋਲਿਆ, ਬਾਈ ਤੀਰਥਪਾਲ, ਆਪਾਂ ਨੂੰ ਇਸ ਬਾਰੇ ਜਾਗਰੂਕਤਾ ਮੁਹਿੰਮ ਚਲਾਉਣੀ ਚਾਹੀਦੀ ਹੈ। ਆਹ ਐਮਏ ਪੰਜਾਬੀ ਦੇ ਗੁਰੂ ਕਾਵਿ ਵਾਲੇ ਪੇਪਰ ਵੀ ਤਾਂ ਗੁਰਬਾਣੀ ਦੇ ਪਾਵਨ ਸ਼ਬਦਾਂ ਦੇ ਹੀ ਲਿਖੇ ਹੁੰਦੇ ਨੇ, ਜਾਣੀ ਉਹ ਗੁਰੂ ਕਾਲ ਦੇ ਪੇਪਰਾਂ 'ਚ ਸਾਰੇ ਉਹੀ ਲਫ਼ਜ਼ ਜੋ ਗੁਟਕਾ ਸਾਹਿਬ ਦੇ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ 'ਚ ਨੇ, ਉਹ ਸ਼ਬਦ ਉਹੀ ਲਿਖੇ ਹੁੰਦੇ ਨੇ, ਉਸੇ ਤਰ੍ਹਾਂ ਹੀ ਲਿਖੇ ਹੁੰਦੇ ਨੇ। ਸੋ ਸਾਨੂੰ ਚਾਹੀਦਾ ਕਿ ਅਸੀਂ ਕਿਸੇ ਵੀ ਅਜਿਹੇ ਸੰਭਾਵਿਤ ਮਾੜੇ ਰੁਝਾਨ ਦੀ ਗੁੰਜਾਇਸ਼ ਨੂੰ ਗੁੰਜਾਇਸ਼ ਖਤਮ ਕਰ ਛੱਡੀਏ।
ਕਲਾਸ ਵਿੱਚ ਪੜ੍ਹਦੀ ਸਭ ਤੋਂ ਹੋਣਹਾਰ ਵਿਦਿਆਰਥਣ ਅੰਮ੍ਰਿਤਪਾਲ ਬੋਲੀ ਕਿ ਵੀਰੋ, ਆਪਾਂ ਕੋਈ ਜਾਗਰੂਕਤਾ ਵੀਡੀਓ ਵਗੈਰਾ ਬਣਾ ਕੇ ਯੂਨੀਅਨ ਦੇ ਰਾਹੀਂ, ਵਿਦਿਆਰਥੀ ਯੂਨੀਅਨ ਰਾਹੀਂ ਸਮੁੱਚੇ ਸਮਾਜ ਦੇ ਵਿਦਿਆਰਥੀਆਂ ਤੱਕ ਅੱਪੜਦੀ ਕਰਨੀ ਚਾਹੀਦੀ ਹੈ। ਨੇੜੇ ਗੁੰਮਸੁੰਮ ਬੈਠੀ ਰਮਨ ਆਖਣ ਲੱਗੀ, ਕਮਾਲ ਹੈ, ਕੋਈ ਬੱਚਾ ਇੰਜ ਕਿਵੇਂ ਕਰ ਸਕਦਾ ਹੈ? ਸਾਰੇ ਹੀ ਸ਼ਬਦ ਵਿੱਦਿਆ ਪੜ੍ਹਾਈ ਦੇ ਰੂਪ ਨੇ, ਸਾਡੇ ਗਿਆਨ ਦੀ ਬੁਨਿਆਦ ਨੇ, ਫਿਰ ਸਾਡੇ ਦੇ ਵਿੱਚੋਂ ਕੋਈ ਇਹਨਾਂ ਦਾ ਜਿਵੇਂ ਅਪਮਾਨ ਕਿਵੇਂ ਕਰ ਸਕਦਾ, ਜਾਣੀ ਉਹ ਧਾਰਮਿਕ ਸ਼ਬਦਾਂ ਨੂੰ ਵਾਸ਼ਰੂਮ ਦੇ ਵਿੱਚ ਪਿਸ਼ਾਬ ਵਾਲੀ ਜਗ੍ਹਾ 'ਤੇ ਕਿਵੇਂ ਸੁੱਟ ਸਕਦਾ? ਪਤਾ ਕਰੋ ਕਿ ਇਹ ਨੀਚ ਕਰਤੂਤ ਕਿਸ ਦੀ ਹੈ ਜਿਸ ਨੇ ਪਾਰਸੀ ਧਰਮ ਦੇ ਬਾਰੇ ਇਹ ਪਰਚੀ ਵਾਸ਼ਰੂਮ ਦੇ ਵਿੱਚ ਸੁੱਟੀ। ਤੀਰਥ ਸਮਝਾਉਂਦਾ ਹੋਇਆ ਕਹਿਣ ਲੱਗਾ, ਨਹੀਂ ਨਹੀਂ ਰਮਨ, ਇਸ ਸੰਵੇਦਨਸ਼ੀਲ ਮੁੱਦੇ ਨੂੰ ਬੜੀ ਜ਼ਿੰਮੇਵਾਰੀ ਤੇ ਸੂਝ-ਬੂਝ ਨਾਲ ਨਜਿੱਠਣ ਦੀ ਲੋੜ ਹੈ। ਜੇ ਜਰਾ ਜਿੰਨੀ ਚੁੱਕ ਵੀ ਕਿਸੇ ਨੇ ਕੀਤੀ ਤਾਂ ਕਿਸੇ ਦਾ ਨਿੱਜੀ ਨੁਕਸਾਨ ਹੋ ਸਕਦਾ ਹੈ ਤੇ ਸਮਝਦਾਰੀ ਕਈ ਭਟਕਿਆਂ ਨੂੰ ਰਾਹ ਵਿਖਾ ਸਕਦੀ ਹੈ। ਬੇਧਿਆਨੀ, ਡਰ ਅਤੇ ਲਾਪਰਵਾਹੀ ਦੇ ਵਿੱਚ ਕੀਤੀ ਗਲਤੀ ਨੂੰ ਬੇਵਕੂਫੀ ਤੇ ਬੇਅਦਬੀ ਬਣਨ ਤੋਂ ਰੋਕਣਾ ਸਾਡਾ ਫਰਜ਼ ਹੈ। ਅਸੀਂ ਧਰਮ ਧਿਆਨ ਦੇ ਵਿਦਿਆਰਥੀ ਤੇ ਨਵੀਂ ਪੀੜ੍ਹੀ ਦੇ ਨੁਮਾਇੰਦੇ ਹਾਂ। ਸਾਨੂੰ ਸਭ ਕੁਝ ਨਵੇਂ ਤੇ ਅਨੋਖੇ ਢੰਗ ਨਾਲ ਕਰਨਾ ਚਾਹੀਦਾ। ਇੰਨੇ ਨੂੰ ਕੋਲੋਂ ਲੰਘ ਰਿਹਾ ਵਿਭਾਗ ਦਾ ਮੁਖੀ ਪ੍ਰੋਫੈਸਰ ਬਸੰਤ ਰਿਤੂਰਾਜ ਉਹਨਾਂ ਦੇ ਨੇੜੇ ਆ ਕੇ ਰੁਕ ਗਿਆ। ਸਾਰੇ ਵਿਦਿਆਰਥੀਆਂ ਦੇ ਚਿਹਰੇ 'ਤੇ ਝਲਕਦੀ ਪਰੇਸ਼ਾਨੀ ਦਾ ਕਾਰਨ ਪ੍ਰੋਫੈਸਰ ਬਸੰਤ ਨੇ ਉਹਨਾਂ ਤੋਂ ਪੁੱਛਿਆ ਤੇ ਉਹ ਬੋਲੇ, ਸਰ, ਇੱਕ ਸ਼ੰਕਾ ਦਾ ਹੱਲ ਕਰੋ। ਅੰਗਦ ਵੀਰ ਨੇ ਸਿਰ ਖੋਰਕਦਿਆਂ ਉਹਨਾਂ ਨੂੰ ਸਾਰਾ ਮਸਲਾ ਦੱਸਿਆ ਕਿ ਇੱਦਾਂ ਇੱਦਾਂ ਵਾਪਰਿਆ ਕਿ ਇੱਕ ਧਰਮ ਦੀ ਪਰਚੀ ਇਸ ਤਰ੍ਹਾਂ ਗੰਦੇ ਥਾਂ ਸੁੱਟੀ ਹੋਈ ਸੀ, ਇਹ ਕਿਵੇਂ ਰੁਕੇ, ਇਹ ਬੇਅਦਬੀਆਂ ਨੇ। ਪ੍ਰੋਫੈਸਰ ਰਿਤੂਰਾਜ ਨੇ ਸਾਰਿਆਂ ਨੂੰ ਆਪਣੇ ਕੋਲ ਬੁਲਾ ਲਿਆ। ਬੜੀ ਧੀਮੀ ਆਵਾਜ਼ ਦੇ ਵਿੱਚ ਉਹਨਾਂ ਨੇ ਇੱਕ ਜੁਗਤ ਸਾਂਝੀ ਕੀਤੀ, ਜਿਸ ਨੂੰ ਸੁਣ ਕੇ ਸਭ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਚਮਕ ਉੱਭਰੀ। ਉਹਨਾਂ ਨੇ ਖੁਸ਼ੀ ਨਾਲ ਸਹਿਮਤੀ ਪ੍ਰਗਟਾਈ। ਤੀਰਥਪਾਲ ਨੇ ਆਪਣੇ ਪੱਕੇ ਬੇਲੀ ਵੀਡੀਓ ਡਾਇਰੈਕਟਰ ਖੁਸ਼ਵੰਤ ਸਨੇਹੀ ਨੂੰ ਫੋਨ ਲਾਇਆ ਤੇ ਉਹ ਕੈਮਰੇ ਸਮੇਤ ਪੰਜਾਬੀ ਯੂਨੀਵਰਸਿਟੀ ਗੁਰੂ ਕਾਂਸ਼ੀ ਕੈਂਪਸ ਤਲਵੰਡੀ ਸਾਬੋ ਪਹੁੰਚਣ ਲਈ ਕਿਹਾ ਤੇ ਉਹ ਖੁਦ ਮੇਨ ਗੇਟ 'ਤੇ ਬਣੀ ਧਾਲੀਵਾਲ ਡਾਕੂਮੈਂਟੇਸ਼ਨ ਦੀ ਦੁਕਾਨ 'ਤੇ ਗਿਆ ਤੇ ਕੁਝ ਖਾਸ ਪ੍ਰਿੰਟ ਕਢਵਾ ਕੇ ਵਾਪਸ ਮੁੜਿਆ। ਤੇ ਮਿੰਟਾਂ ਬਾਅਦ ਹੀ ਉਹ ਜਿਹੜਾ ਉਹਦਾ ਡਾਇਰੈਕਟਰ ਸੀ ਖੁਸ਼ਵੰਤ ਸਨੇਹੀ ਵੀਡੀਓ ਡਾਇਰੈਕਟਰ, ਉਹ ਆਪਣੀ ਕੈਮਰਾ ਟੀਮ ਸਮੇਤ ਹਾਜ਼ਰ ਹੋਇਆ। ਤੀਰਥ ਦੀ ਇਸ ਯੋਜਨਾ ਮੁਤਾਬਕ ਸਾਰੇ ਜਾਣੇ ਇੱਕ ਖਾਲੀ ਕਲਾਸਰੂਮ ਅੰਦਰ ਪਹੁੰਚੇ। ਸਭ ਮੁੰਡੇ ਕੁੜੀਆਂ ਨੇ ਬੈਂਚਾਂ 'ਤੇ ਬੈਠ ਕੇ ਪ੍ਰੀਖਿਆ ਦੇਣ ਦਾ ਵਿਖਾਵਾ ਕੀਤਾ। ਰਿਕਾਰਡਿੰਗ ਚਾਲੂ ਹੋ ਗਈ। ਫਿਰ ਕਮਰੇ ਦੇ ਦਰਵਾਜ਼ੇ ਲਾਗੇ ਫਰਸ਼ ਉੱਪਰ ਟਾਇਲਟ ਸੀਟ 'ਤੇ ਦੋ ਪ੍ਰਿੰਟ ਚਿਪਕਾ ਕੇ ਕੁਝ ਪਰਚੀਆਂ ਖਿੰਡਾ ਦਿੱਤੀਆਂ, ਜਿਨ੍ਹਾਂ ਉੱਪਰ ਕਾਲੇ ਮਾਰਕਰ ਨਾਲ ਲਿਖਿਆ ਸੀ, ਮੈਂ ਆਪ ਜੀ ਦੀ ਪਿਆਰੀ ਪਰਚੀ ਕਿਸੇ ਲਈ ਸਤਿਕਾਰਤ ਧਰਮ ਦਾ ਗ੍ਰੰਥ ਹੋ ਸਕਦੀ ਹਾਂ। ਮੇਰਾ ਅਪਮਾਨ ਕਿਸੇ ਦਾ ਵੀ ਸੀਨਾ ਛਲਣੀ ਕਰ ਸਕਦਾ ਹੈ, ਸੋ ਮੇਰੀ ਬੇਅਦਬੀ ਸੋਚ ਸਮਝ ਕੇ ਕਰਿਓ। ਯਾਨੀ ਉੱਥੇ ਲਿਖਾ ਦਿੱਤਾ ਕਿ ਮੈਂ ਤੁਹਾਡੀ ਪਿਆਰੀ ਪਰਚੀ ਹਾਂ, ਜਦੋਂ ਤੁਸੀਂ ਇਸ ਤਰ੍ਹਾਂ ਭਾਵੇਂ ਗੁਰੂ ਕਾਲ ਹੈ ਜਾਂ ਕਿਸੇ ਵੀ ਧਰਮ ਦਾ ਇਤਿਹਾਸ ਤੁਸੀਂ ਲੈ ਕੇ ਆਉਂਦੇ ਹੋ, ਉੱਥੇ ਕੁਝ ਧਾਰਮਿਕ ਸ਼ਬਦ ਲਿਖੇ ਹੁੰਦੇ ਨੇ, ਉਹਨੂੰ ਤੁਸੀਂ ਇਸ ਤਰ੍ਹਾਂ ਗੰਦਗੀ 'ਚ ਸੁੱਟ ਦਿਓ, ਇਹ ਧਰਮ ਦਾ ਅਪਮਾਨ ਹੈ। ਸੋ ਖੁਸ਼ਵੰਤ ਨੇ ਸ਼ੂਟਿੰਗ ਮੁਕੰਮਲ ਹੋਣ ਦਾ ਇਸ਼ਾਰਾ ਕਰਦਿਆਂ ਆਖਿਆ, ਵਾਹ ਦੋਸਤੋ, ਮੈਨੂੰ ਫਖਰ ਹੈ ਤੁਹਾਡੇ ਸਾਰਿਆਂ 'ਤੇ। ਕਾਸ਼ ਸਭ ਦੀ ਸੋਚ ਤੁਹਾਡੇ ਵਰਗੀ ਹੁੰਦੀ ਤੇ ਕਦੇ ਇਹ ਮਜ਼੍ਹਬੀ ਝਗੜੇ ਨਾ ਹੁੰਦੇ।
ਸ਼ਾਮ 7 ਵਜੇ ਸਨੇਹੀ ਨੇ 3 ਕੁ ਮਿੰਟ ਦੀ ਡਾਕੂਮੈਂਟਰੀ ਫਿਲਮ ਐਡਿਟ ਕਰਕੇ ਤੀਰਥਪਾਲ ਨੂੰ WhatsApp 'ਤੇ ਘੱਲ ਦਿੱਤੀ। ਉਸ ਨੇ ਇਹ ਯੂਨੀਅਨ ਦੇ ਇੰਸਟਾ ਵੈਬਸਾਈਟ ਪੇਜਾਂ 'ਤੇ ਪਾ ਦਿੱਤੀ ਤੇ ਸਵੇਰੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਇਸ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ 'ਤੇ ਇਸ ਨੂੰ ਸ਼ੇਅਰ ਕੀਤਾ ਹੋਇਆ ਸੀ। ਚਾਰੇ ਪਾਸਿਓਂ ਲਾਈਕ ਤੇ ਕਮੈਂਟ ਆ ਰਹੇ ਸਨ। ਇੱਕ ਹਫ਼ਤੇ ਦੇ ਵਿੱਚ ਹੀ 3 ਮਿੰਟ ਦੀ ਇਹ ਡਾਕੂਮੈਂਟਰੀ ਵੀਡੀਓ ਵਾਇਰਲ ਹੋ ਕੇ ਲੱਖਾਂ ਤੱਕ ਪਹੁੰਚ ਗਈ। ਇੱਕ ਸੱਜਣ ਨੇ ਲਿਖਿਆ ਕਿ ਅਸੀਂ ਮਾਨਯੋਗ SGPC ਤੇ ਸਰਕਾਰ ਨੂੰ ਤੁਹਾਡੇ ਵਰਗੇ ਨੌਜਵਾਨਾਂ ਦੇ ਸੁਝਾਵਾਂ ਦਾ ਨੌਜਵਾਨਾਂ ਦਾ ਸਨਮਾਨ ਕਰਨ ਦੀ ਅਪੀਲ ਕਰਦੇ ਹਾਂ। ਇੱਕ ਜਥੇਦਾਰ ਸਾਹਿਬ ਦਾ ਆਖਣਾ ਸੀ ਕਿ ਇਹ ਉਪਰਾਲਾ ਵਾਕਈ ਕਾਬਲੇ ਤਾਰੀਫ ਹੈ, ਕਾਸ਼ ਸਾਰੀ ਨਵੀਂ ਪੀੜ੍ਹੀ ਤੁਹਾਡੇ ਵਾਂਗੂ ਸੋਚਣਾ ਸ਼ੁਰੂ ਕਰੇ। ਤੀਰਥਪਾਲ ਨੂੰ ਇੱਕ ਬੇਨਾਮੀ ਖਾਤੇ ਰਾਹੀਂ ਸੂਚਨਾ ਆਈ, ਮੈਂ ਬਾਈ ਆਪਣੀ ਗਲਤੀ ਲਈ ਬਹੁਤ ਸ਼ਰਮਿੰਦਾ, ਤੁਹਾਨੂੰ ਬਾਥਰੂਮ 'ਚੋਂ ਮਿਲੀ ਪਾਰਸੀ ਧਰਮ ਦੇ ਇਤਿਹਾਸ ਵਾਲੀ ਪਰਚੀ ਮੇਰੀ ਬੇਵਕੂਫੀ ਦਾ ਨਤੀਜਾ ਸੀ। ਜਾਣੀ ਉਹ ਵਿਦਿਆਰਥੀ ਨੇ ਜਿਹਨੇ ਸਿੱਟੀ ਸੀ ਨਾ, ਉਸ ਨੇ ਗੱਲ ਆਫ the record ਕਬੂਲ ਕਰ ਲਈ। ਤੀਰਥ ਨੇ ਬਹੁਤ ਉਤਸ਼ਾਹ ਨਾਲ ਆਪਣੇ ਸਾਥੀਆਂ ਨੂੰ ਫੋਨ ਉੱਪਰ ਦੱਸਿਆ ਕਿ ਉਹਨਾਂ ਦਾ ਇਹ ਅਨੋਖਾ ਫੈਸਲਾ ਡਾਕੂਮੈਂਟਰੀ ਤਿਆਰ ਕਰਨ ਦਾ ਮੰਤਵ ਸਫਲ ਰਿਹਾ। ਸੁਣ ਕੇ ਸਭ ਨੂੰ ਮਿਲੀ ਰਾਹਤ ਦਾ ਅਹਿਸਾਸ ਹੋਇਆ। ਤੀਰਥ ਨੂੰ ਉਹਨਾਂ ਦੁਆਰਾ ਲਏ ਸੁੱਖ ਦੇ ਸਾਹ ਤੋਂ ਰਾਹਤ ਮਹਿਸੂਸ ਹੋਈ। ਸੋ ਇਹ ਸੀ ਕਹਾਣੀ ਸੁਲੱਖਣੇ। ਸੋ ਇਸ ਕਰਕੇ ਤੁਸੀਂ ਵੇਖੋ ਕਿ ਉਹ ਬੇਅਦਬੀ ਦੀ ਜੋ ਘਟਨਾ ਘਟੀ ਸੀ, ਉਸ ਨੇ ਪੰਜਾਬ ਦਾ ਕਿੰਨਾ ਜਾਨੀ ਤੇ ਮਾਲੀ ਨੁਕਸਾਨ ਕਰਾਇਆ। ਤੇ ਉਸ ਤੋਂ ਬਾਅਦ ਤੁਸੀਂ ਵੇਖੋ ਕਿ ਪੰਜਾਬ ਦੇ ਵਿੱਚ ਕੀ ਕੀ ਕੁਛ ਹੋਇਆ ਤੇ ਅੱਜ ਵੀ ਇਹ ਬੇਅਦਬੀ ਦਾ ਮਸਲਾ ਮਘਦਾ ਜਾ ਰਿਹਾ, ਜਿਹਦੇ ਵਿੱਚ ਬਹੁਤ ਸਾਰੀਆਂ ਸਿਆਸੀ ਬਲੀਆਂ ਹੋਈਆਂ। ਅਸੀਂ ਡਿਵੈਲਪਮੈਂਟ ਦੀ ਬਜਾਏ ਬੇਅਦਬੀ ਮੁੱਦੇ 'ਤੇ ਸਰਕਾਰਾਂ ਬਣਾਈਆਂ ਤੇ ਸਰਕਾਰਾਂ ਡੇਗੀਆਂ। ਜਿਸ ਨੇ ਵੀ ਸ਼ਰਾਰਤ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਅਸੀਂ ਕਿਸੇ ਦੀ ਕੀਤੀ ਡਿਵੈਲਪਮੈਂਟ, ਕਿਸੇ ਦੀ ਇਮਾਨਦਾਰ ਸਰਕਾਰ ਜਾਂ ਕਰਪਟ ਸਰਕਾਰ, ਉਹਨਾਂ ਸਾਰਿਆਂ ਨੂੰ ਲਾਂਭੇ ਰੱਖ ਕੇ ਅਸੀਂ ਸਿਰਫ ਬੇਅਦਬੀ ਦੇ ਮੁੱਦਿਆਂ 'ਤੇ ਸਰਕਾਰਾਂ ਬਣਾਤੀਆਂ। ਹੁਣ ਉਹ ਜੋ ਬੇਅਦਬੀ ਦੀ ਘਟਨਾ ਘਟੀ, ਉਹਦੇ ਵਿੱਚ ਅਕਾਲੀ ਦਲ ਸੱਤਾ 'ਚ ਸੀ, ਇਹਨਾਂ ਦੀਆਂ ਕਮੀਆਂ ਸੀ, ਇਹਨਾਂ ਨੂੰ ਉਸ ਦਾ ਖਮਿਆਜਾ ਅੱਜ ਤੱਕ ਭੁਗਤਣਾ ਪਿਆ। ਤੇ ਇਸ ਦੌਰਾਨ ਕਾਂਗਰਸ ਦੀ ਸਰਕਾਰ 5 ਸਾਲ ਕੱਟ ਗਈ ਤੇ 2.5 ਸਾਲ ਆਮ ਆਦਮੀ ਪਾਰਟੀ ਦੀ ਕੱਟ ਗਈ। ਮੁੱਦਾ ਤੇ ਉਹੀ ਹੈ ਨਾ ਕਿ ਦੋਸ਼ੀਆਂ ਨੂੰ ਜਲਦ ਸਜ਼ਾ ਦੇਵਾਂਗੇ, ਧਰਮ ਦਾ ਅਪਮਾਨ ਨਹੀਂ ਹੋਣ ਦੇਵਾਂਗੇ। ਕੀ ਬੇਅਦਬੀਆਂ ਹੁਣ ਘਟ ਗਈਆਂ? ਬੇਅਦਬੀਆਂ ਕੈਪਟਨ ਦੇ ਜਾਂ ਚੰਨੀ ਦੇ ਰਾਜ 'ਚ ਘਟ ਗਈਆਂ ਸੀ? ਨਹੀਂ ਘਟਣਗੀਆਂ। ਸੋ ਇਸ ਕਰਕੇ ਕੁਝ ਸ਼ਰਾਰਤੀ ਲੋਕ ਨੇ ਜਿਹੜੇ ਇਸ ਤਰ੍ਹਾਂ ਧਾਰਮਿਕ ਮੁੱਦੇ ਬਣਾ ਕੇ ਸਾਨੂੰ ਵਧੀਆ ਤਰ੍ਹਾਂ ਦੀ ਡਿਵੈਲਪਮੈਂਟ ਤੋਂ ਲਾਂਭੇ ਕਰਕੇ ਆਪਣਾ ਡਾਂਗ ਤੇ ਡੇਰਾ ਚਲਾਉਂਦੇ ਨੇ। ਸੋ ਉਹਨਾਂ ਚੀਜ਼ਾਂ ਦਾ ਸਹੀ ਹੱਲ ਹੋਣਾ ਚਾਹੀਦਾ ਕਿ ਜੇ ਕਿਸੇ ਨੇ ਕੋਈ ਇਸ ਤਰ੍ਹਾਂ ਦੀ ਮੰਦਭਾਗੀ ਗੱਲ ਕੀਤੀ ਹੈ ਤਾਂ ਅਸੀਂ ਉਸ ਨੂੰ ਉਸ ਨਜ਼ਰੀਏ ਨਾਲ ਵੇਖੀਏ। ਸੋ ਇਸ ਕਰਕੇ ਜਿਸ ਤਰ੍ਹਾਂ ਇਹ ਵਿਦਿਆਰਥੀ ਵਰਗ ਨਾਲ ਸੰਬੰਧਿਤ ਇਹ ਕਹਾਣੀ ਸੀਗੀ ਸੁਲੱਖਣੇ, ਤੇ ਸਾਨੂੰ ਕਈ ਮਾਮਲਿਆਂ 'ਚ ਸੁਲੱਖਣੇ ਹੋਣਾ ਪੈਣਾ।
ਇਹ ਸੀ ਕਹਾਣੀ ਸੁਲੱਖਣੇ, ਲਿਖਤਮ ਡਾਕਟਰ ਮਨਦੀਪ ਗੌੜ, ਜਿਹੜੇ ਕਿ ਪ੍ਰੋਫੈਸਰ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਸੋ ਇਹਨਾਂ ਕਹਾਣੀਆਂ ਦੇ ਲਿੰਕ ਆਪਣੇ ਕਹਾਣੀ ਵਾਲੇ ਪਾਰਟ ਦੇ ਵਿੱਚ ਨੇ, ਤੇ ਜਾਂ ਫਿਰ ਤੁਸੀਂ ਆਪਣੇ WhatsApp group number 9876309655 ਰਾਹੀਂ ਇਹਨਾਂ ਲਾਈਵ ਪ੍ਰੋਗਰਾਮਾਂ ਦੇ ਤੇ ਆਪਣੇ ਵੀਡੀਓ ਦੇ ਲਿੰਕ ਮੰਗਵਾ ਸਕਦੇ ਹੋ, ਤੇ ਇਸੇ ਹੀ ਨੰਬਰ 9876309655 ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ।